37ਵੇਂ ਸਾਲ ਦੇ ਮੇਲੇ ਤੇ ਪੈ ਰਹੀ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ Alamgir ਸਾਹਿਬ ਦੀ ਧਰਤੀ ਦਾ ਜਸ਼ਨ ਹੈ। ਇਹ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਹੈ, ਮਾਤਾ ਰਾਜਵੰਤ ਕੌਰ ਦੀਆਂ ਅੱਖਾਂ ਦਾ ਤਾਰਾ। ਇਹ ਯਾਰਾ ਸਾਡੇ ਖੌਫ ਦੇ, ਆ ਚੰਦਰੇ ਦਾ ਖੌਫ ਹੈ, ਇਹਦਾ ਦੌਰ ਹੈ, ਇਹਦਾ ਜ਼ਮਾਨਾ ਹੈ, ਇਹਦਾ ਸਮਾਂ ਚੱਲਦਾ ਹੈ, ਇਹਦਾ ਵਕਤ ਚੱਲਦਾ ਹੈ, ਇਹ ਕਦੇ ਕਦੀ ਰੁਕਦਾ।
ਕਿਆ ਬਾਤ ਹੈ!
ਓਏ ਆ ਝੋਟੇ ਦੀਆਂ ਰੇਡਾਂ ਕਿਵੇਂ ਲੱਗਦੀਆਂ, ਇੱਕ ਤਾੜੀ ਜ਼ੋਰਦਾਰ।
ਆ ਗਿਆ।
ਆਲਮਗੀਰੀਆ jashan ਚੱਠਿਆਂ ਦੇ ਵਿੱਚ ਆ ਗਿਆ ਹੈ। ਆਲਮਗੀਰੀਆ jashan ਕਹਿੰਦੇ ਚੱਠਿਆਂ ਦੇ ਵਿੱਚ ਆ ਗਿਆ ਹੈ। ਚੱਠੇ ਗੋਬਿੰਦਪੁਰੇ ਦੀ ਧਰਤੀ ਹੈ। ਇਹ ਚੰਦਰਾ ਸਵੇਰ ਤੋਂ ਹੀ ਲੈ ਕੇ ਨਾਨ ਸਟਾਪ ਕਬੱਡੀਆਂ ਪਾ ਰਿਹਾ ਹੈ। ਇਹ ਸਵੇਰ ਤੋਂ ਹੀ ਨਾਨ ਸਟਾਪ ਹੈ ਇਹਦੇ।
ਪੋਤਾ ਮੇਰੇ ਵੀਰੋ, ਫਿਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਧਰ ਸਿੱਧੀਪੁਰੀਆ ਰਾਹੁਲ ਹੈ, ਨਾਲ ਬਾਸ ਪਿੰਡ ਹੈ ਕਹਿੰਦੇ ਸਾਹਿਲ ਦਾ, ਗੱਦੀ ਖੇੜੀ ਦਾ ਮਨਜੀਤ ਹੈ, ਨਾਲ ਕਹਿੰਦੇ ਮੋਹਿਤ ਹੈ। ਸਿੱਧੀਪੁਰੀਆ, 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 ਸਿੱਧੀਪੁਰੀਆ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ! ਇਹ Alamgir ਸਾਹਿਬ ਦੀ ਧਰਤੀ ਦਾ ਜਸ਼ਨ ਹੈ ਕਿ ਵਿੱਚ ਦੁਨੀਆ ਦੇ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਮੈਦਾਨਾਂ ਖੌਫ ਏਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਬਿੱਟੂ ਬਰਾੜਾ ਮੁੰਡਾ ਹਰਿਆਣੇ ਦਾ, ਕਹਿੰਦਾ होता है जो होने दो। ਇੱਕ ਪਾਸੇ ਮੁੰਡਾ ਹਰਿਆਣੇ ਦਾ, ਕਹਿੰਦਾ होता है जो होने दो।
ਸਿੱਧੀਪੁਰੀਆ, ਸਿੱਧੀਪੁਰੀਆ, ਇਹ ਰਾਹੁਲ ਹੈ, ਇਹ ਰਾਹੁਲ ਹੈ, ਇਹ ਸਿੱਧੀਪੁਰੀਆ।
ਓਏ ਭਾਈ, ਮੇਲਾ ਕਿਵੇਂ ਲੱਗਦਾ?
ਕਿਆ ਬਾਤ ਹੈ ਬਾਈ!
ਹੱਲਾ ਹੱਲਾ ਗੁੱਲਾ ਨਾ ਕਰਾਇਆ ਤੇ ਜਵਾਨੀ ਕਿਹੜੇ ਕੰਮ ਦੀ?
ਕਲੀਅਰ ਕਰੋ ਪ੍ਰੋਫੈਸਰ।
ਅੱਜ ਹੱਲਾ ਗੁੱਲਾ ਹੋ ਰਿਹਾ ਹੈ, ਅੱਜ ਲਾਲਾ ਲਾਲਾ ਹੋ ਰਹੀ ਹੈ। ਓਏ ਚੱਠਿਆਂ ਦੇ ਵਿੱਚ ਜਸ਼ਨ Alamgir ਆਇਆ ਹੋਇਆ ਹੈ। ਇੱਕ ਪਾਸੇ ਹਰਿਆਣੇ ਵਾਲਾ ਚੋਬਰ।
ਬਾਸ ਵਾਲਾ, ਬਾਸ ਵਾਲਾ, ਸਾਹਿਲ ਬਾਸ, ਹੱਲਾ ਬਾਸ ਵਾਲਾ ਸਾਹਿਲ। ਬਾਈ ਸਾਈਡ ਤੇ, ਬਾਈ ਸਾਈਡ ਤੇ।
ਹੱਲਾ ਗੁੱਲਾ, ਹੱਲਾ ਗੁੱਲਾ। Every day is not Sunday. ਹਰ ਦਿਨ ਐਤਵਾਰ ਨਹੀਂ ਹੁੰਦਾ, ਹਰ ਦਿਨ।